ਐਡੀਸ਼ਨਲ ਚਾਰਜ ਹੈ ਨਾ ਇਹਦੇ ਕੋਲ।
ਆਜੋ ਬਾਈ, ਕੀ ਨਾਮ ਆ ਬਾਈ? ਇਹ ਅਸੀਂ ਜੀ ਅ, ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਆ।
ਅਜੇ ਪ੍ਰਕਿਰਿਆ ਪੂਰੀ ਹੋਣਾ ਤੇ
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ ਅੱਗੇ।